ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸੇਵਾ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਜੋ ਕਿ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਇੰਡੀਅਨ ਨੂੰ ਵਾਪਸ ਭੇਜਿਆ ਜਿਸ ਨੇ, ਔਰ ਵੱਖ-ਵੱਖ ਦੇਸ਼ਾਂ ਦੇ ਜੋ ਵੀ ਨਾਗਰਿਕ ਉੱਥੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਆ, ਸਾਰਿਆਂ ਨੂੰ ਉੱਥੋਂ ਵਾਪਸ ਕੱਢੇਗਾ। ਲਗਭਗ ਦੋ ਢਾਈ ਸੌ ਪੰਜਾਬੀ ਲਾ ਲਓ, ਤੀਹ ਪੈਂਤੀ ਸੀ ਵਿੱਚ, ਤੇਤੀ ਤੇਤੀ ਹਰਿਆਣਾ ਤੇ ਗੁਜਰਾਤ ਦੇ ਸੀ। ਇਸ ਤਰ੍ਹਾਂ ਪੂਰੇ ਇੰਡੀਆ ਦੇ ਜੋ ਲੋਕ ਨੇ ਦੋ ਸੌ ਦੇ ਕਰੀਬ ਵਾਪਸ ਭੇਜੇ ਗਏ ਨੇ ਤੇ ਉਹਨਾਂ ਨੂੰ ਹੱਥਕੜੀਆਂ ਲਾ ਕੇ ਭੇਜਿਆ ਗਿਆ ਹੈ। ਤੇ ਲਗਭਗ ਅਠਾਰਾਂ ਹਜ਼ਾਰ ਲੋਕ ਇੰਡੀਅਨ ਹੋਰ ਉੱਥੋਂ ਡਿਪੋਰਟ ਹੋਣਾ ਹੈ ਹੌਲੀ ਹੌਲੀ। ਮੰਨ ਲਓ ਜੋ ਅੰਕੜਾ ਇਹਨਾਂ ਨੇ ਦਿੱਤਾ ਸੀ ਇੱਕ ਵਾਰ ਅਠਾਰਾਂ ਹਜ਼ਾਰ ਦਾ, ਲਗਭਗ ਪੂਰੇ ਵਿਸ਼ਵ ਦੇ ਇੱਕ ਕਰੋੜ ਲੋਕ ਉੱਥੇ ਨਜਾਇਜ਼ ਢੰਗ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ। ਤੇ ਇਹਨਾਂ ਨੂੰ ਤਾਂ ਨਹੀਂ ਡਿਪੋਰਟ ਕੀਤਾ ਜਾ ਸਕਦਾ ਕਿਉਂਕਿ ਉੱਥੇ ਲੇਬਰ ਦੀ ਵੀ ਜ਼ਰੂਰਤ ਹੈ ਤੇ ਇੰਨੇ ਲੋਕਾਂ ਨੂੰ ਡਿਪੋਰਟ ਕੀਤਾ ਉੱਥੋਂ ਦੀ ਅਰਥ ਵਿਵਸਥਾ ਵੀ ਵਿਗੜ ਜਾਏਗੀ। ਹਾਂ, ਜਿਹੜੇ ਅਠਾਰਾਂ ਹਜ਼ਾਰ ਦੀ ਲਿਸਟ ਆਈ ਹੈ ਇੰਡੀਅਨ ਲੋਕਾਂ ਦੀ, ਉਹ ਡਿਪੋਰਟ ਹੋਣਗੇ ਹੋਣਗੇ, ਭਾਵੇਂ ਆਪਣੇ ਕਿੰਨਾ ਵੀ ਪ੍ਰੋਟੈਸਟ ਕਰ ਲੈਣ। ਬਾਕੀ ਉਹ ਆਪਦੇ ਥਾਂ ਤੇ ਕਾਨੂੰਨ ਦੇ ਮੁਤਾਬਕ ਸਹੀ ਨੇ, ਕਿਉਂਕਿ ਜੋ ਇੰਡੀਅਨ ਨੇ ਆਪਣੇ ਪੰਜਾਬੀ ਮੋਸਟਲੀ ਔਰ ਹਰਿਆਣੇ ਵਾਲੇ ਤੇ ਗੁਜਰਾਤ ਵਾਲੇ, ਇਹ ਗੈਰ ਕਾਨੂੰਨੀ ਢੰਗ ਨਾਲ ਪਤਾ ਨਹੀਂ ਇਹਨਾਂ ਨੂੰ ਕਿਉਂ ਇੰਡੀਆ ਨਹੀਂ ਚੰਗਾ ਲੱਗਦਾ। ਐਡੀ ਪਿਆਰੀ ਧਰਤੀ ਏ, ਐਡੀ ਜਰਖੇਜ਼ ਤੇ ਉਪਜਾਊ ਧਰਤੀ ਏ, ਐਡਾ ਵਧੀਆ ਐਟਮੋਸਫੀਅਰ ਏ, ਵਾਤਾਵਰਨ ਏ, ਗਰਮੀ ਵੀ ਜ਼ਿਆਦਾ ਨਹੀਂ, ਸਰਦੀ ਵੀ ਜ਼ਿਆਦਾ ਨਹੀਂ, ਐਡਾ ਸੋਹਣਾ ਸੁਹਾਵਣਾ ਮੌਸਮ ਹੈ ਜਿੱਥੇ ਲਗਭਗ ਛੇ ਰੁੱਤਾਂ ਰਹਿੰਦੀਆਂ। ਪਤਾ ਨਹੀਂ ਕਿਉਂ ਇਸ ਧਰਤੀ ਨੂੰ ਛੱਡ ਛੱਡ ਕੇ ਜਾ ਰਹੇ ਆ। ਇੱਥੇ ਤਾਂ ਅਸੀਂ ਚਿੱਟੇ ਕੱਪੜੇ ਪਾ ਕੇ, ਬੁਲਟਾਂ ਤੇ ਪਟਾਕੇ ਮਰਾ ਕੇ, ਵੱਡੀਆਂ ਗੱਡੀਆਂ 'ਚ ਘੁੰਮ ਕੇ ਐਸ਼ ਪ੍ਰਸਤੀ ਕਰਦੇ ਹਾਂ। ਜੇ ਅਸੀਂ ਇੱਥੇ ਹੀ ਕੰਮ ਕਰ ਲਈਏ, ਸਾਨੂੰ ਬਾਹਰ ਜਾਣ ਦੀ ਲੋੜ ਕਿਉਂ ਪਵੇ? ਮੈਂ ਅਮਰੀਕਾ ਦੀ ਸਰਕਾਰ ਨੂੰ ਮਾੜਾ ਨਹੀਂ ਕਹਿੰਦਾ, ਮੈਂ ਉਹਨਾਂ ਲੋਕਾਂ ਨੂੰ ਮਾੜਾ ਕਹਿੰਦਾ ਜਿਹੜੇ ਇੱਥੇ ਕੰਮ ਨੂੰ ਹੱਥ ਨਹੀਂ ਸੀ ਲਾਉਂਦੇ ਤੇ ਉੱਥੇ ਜਾ ਜਾ ਕੇ ਅਠਾਰਾਂ ਅਠਾਰਾਂ ਘੰਟੇ ਦੀਆਂ ਸ਼ਿਫਟਾਂ ਲਾਉਂਦੇ ਆ। ਤੁਸੀਂ ਕਿਉਂ ਇੰਡੀਆ ਛੱਡ ਕੇ ਜਾ ਰਹੇ ਹੋ? ਕਿਉਂ ਤੁਸੀਂ ਗੈਰ ਕਾਨੂੰਨੀ ਢੰਗ ਨਾਲ ਗਏ? ਜਿਹੜਾ ਤੁਸੀਂ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਲੱਖ ਲਾ ਕੇ ਗਏ ਜੇ, ਜੇ ਤੁਸੀਂ ਕਿਤੇ ਉਹੀ ਕੋਈ ਆਪਦਾ ਬਿਜ਼ਨਸ ਕੀਤਾ ਹੁੰਦਾ, ਕੋਈ ਰੈਡੀਮੇਡ ਕੱਪੜੇ ਦਾ ਸ਼ੋਰੂਮ ਖੋਲ੍ਹਿਆ ਹੁੰਦਾ, ਕੱਪੜੇ ਦੀਆਂ ਦੁਕਾਨਾਂ ਖੋਲ੍ਹੀਆਂ ਹੁੰਦਾ, ਕੋਈ ਹੋਰ ਅੱਜ ਕੱਲ੍ਹ ਬਹੁਤ ਸਾਰੇ ਸ਼ੋਰੂਮ ਖੁੱਲ੍ਹੇ ਹੋਏ ਆ, ਚੰਗੀ ਇਨਕਮ ਕਰ ਰਹੇ ਨੇ। ਇੱਥੋਂ ਤੱਕ ਕਿ ਕੋਈ ਮੰਨ ਲਓ ਪੀਵੀਆਰ ਦੇ ਨੇੜੇ ਕੋਈ ਹੋਟਲ ਖੋਲ੍ਹ ਲੈਂਦਾ, ਦੋ ਦੋ ਲੱਖ ਰੁਪਏ ਇਨਕਮ ਉਹ ਕਰ ਲੈ ਜਨਰੇਟ ਕਰ ਲੈਂਦਾ। ਸੱਤਰ ਅੱਸੀ ਹਜ਼ਾਰ ਆਮ ਹੋਟਲ ਵਾਲਾ ਖਰਚਾ ਕੱਢ ਕੇ, ਜੋ ਪੀਜ਼ਾ ਹੱਟ ਵਗੈਰਾ ਬੰਦੇ ਨੇ, ਆਮ ਕੱਢ ਰਹੇ ਨੇ ਖਰਚਾ ਕੱਢ ਕੇ। ਤੇ ਕਿਉਂ ਅਸੀਂ ਸਬਰ ਸੰਤੋਖ ਭੁੱਲ ਗਏ? ਬਾਬੇ ਨਾਨਕ ਨੇ ਸਾਨੂੰ ਸਬਰ ਸੰਤੋਖ ਸਿਖਾਇਆ ਸੀ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀਣ ਦਾ ਸੰਦੇਸ਼ ਦਿੱਤਾ ਸੀ। ਕਿਉਂ ਅਸੀਂ ਉਸ ਬਾਬੇ ਨਾਨਕ ਦੇ ਸੰਦੇਸ਼ਾਂ ਨੂੰ ਭੁੱਲ ਕੇ ਬਾਹਰ ਧੱਕੇ ਖਾਂਦੇ ਹਾਂ? ਇੱਥੇ ਪਿੱਛੇ ਘਰ ਵਾਲੇ ਪਰੇਸ਼ਾਨ ਹੋਈ ਜਾਂਦੇ, ਉੱਥੇ ਅਸੀਂ ਵਿਰੋਹ ਦੇ ਰੋਗਾਂ ਦੇ ਵਿੱਚ ਰੋਂਦੇ ਹਾਂ, ਵਿਰੋਹ ਦਾ ਯਾਨੀ ਵਿਛੋੜੇ ਦੇ ਵਿੱਚ ਰੋਂਦੇ ਹਾਂ, ਆਪਦੇ ਪਰਿਵਾਰ ਤੋਂ ਦੂਰ ਰਹਿੰਦੇ ਹਾਂ। ਉੱਥੇ ਆਪਦਾ ਅਸੀਂ ਕਰੈਕਟਰਲੈਸ ਕਰ ਲੈਂਦੇ ਹਾਂ, ਇੱਥੇ ਮੰਨ ਲਓ ਪਿੱਛੋਂ ਪਰਿਵਾਰ ਕਰੈਕਟਰਲੈਸ ਹੋ ਜਾਂਦਾ ਹੈ। ਕਿਉਂ ਪੰਜਾਬੀਓ ਆਪਦੀ ਅਕਲ ਨੂੰ ਹੱਥ ਮਾਰੋ, ਐਵੇਂ ਬਾਹਰ ਨੂੰ ਨਾ ਭੱਜੋ। ਜੋ ਅਮਰੀਕਾ ਕਰ ਰਿਹਾ ਵਧੀਆ ਕਰ ਰਿਹਾ ਸਗੋਂ। ਜੇ ਆਪਣੇ ਵੀ ਹੁਣ ਇੱਥੇ ਆ ਕੇ ਬਿਹਾਰੀਏ ਬੈਠਦੇ ਨੇ, ਆਪਾਂ ਨੂੰ ਵੀ ਗੁੱਸਾ ਆਉਂਦਾ ਹੈ।
ਤੇ ਇਸ ਤਰ੍ਹਾਂ ਇਹ ਡਰਾਮੇਬਾਜ਼ੀ ਔਰ ਨਿਊਜ਼ ਚੈਨਲ ਜ਼ਿਆਦਾ ਹਊਆ ਕ੍ਰੀਏਟ ਕਰ ਰਹੇ ਆ। ਭਾਈ, ਉਹ ਜਿਹੜਾ ਅਠਾਰਾਂ ਹਜ਼ਾਰ ਭੇਜਿਆ ਉਹ ਆਊਗਾ ਹੀ ਆਊਗਾ। ਤੇ ਜਿਹੜਾ ਗੱਲ ਹੱਥਕੜੀਆਂ ਲਾਉਣ ਦੀ, ਜਿਹੜਾ ਦੋ ਨੰਬਰ 'ਚ ਫੜਿਆ ਜਾਊਗਾ ਭਾਈ, ਉਹਨੂੰ ਹੱਥਕੜੀਆਂ ਲੱਗ ਕੇ ਆਉਣਗੀਆਂ। ਇਸ ਕਰਕੇ ਜ਼ਿਆਦਾ ਹਊਏ ਦੇ ਵਿੱਚ ਨਾ ਆਓ, ਅਠਾਰਾਂ ਕੁ ਹਜ਼ਾਰ ਹੀ ਆਵੇਗਾ, ਜ਼ਿਆਦਾ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਵੀ ਉੱਥੋਂ ਲੇਬਰ ਦੀ ਲੋੜ ਹੈ। ਇੰਨਾ ਹਊਆ ਹੁਣ ਕ੍ਰੀਏਟ ਨਾ ਕਰੋ, ਇੰਨਾ ਲੋਕਾਂ 'ਚ ਡਰ ਔਰ ਪੈਨਿਕ ਨਾ ਕ੍ਰੀਏਟ ਕਰੋ। ਬਾਕੀ ਜਿਹੜੇ ਵੀ ਕੋਈ ਤੁਹਾਡਾ ਉੱਥੇ ਰਿਸ਼ਤੇਦਾਰ ਰਹਿ ਰਿਹਾ ਭਾਈ, ਉਹਨੂੰ ਕਹੇ ਵੀ ਜੇ ਬਾਹਰ ਜਾਣਾ ਤਾਂ ਆਪਦੇ ਡਾਕੂਮੈਂਟ ਨਾਲ ਲੈ ਕੇ ਜਾਵੇ। ਜੇ ਕਿਤੇ ਅਮਰੀਕਾ 'ਚ ਘੁੰਮਣ ਜਾ ਰਿਹਾ ਜਾਂ ਮੰਨ ਲਓ ਕਿਤੇ ਬਾਹਰ ਕੰਮ ਤੇ ਜਾ ਰਿਹਾ, ਮੋਸਟਲੀ ਲੋਕ ਉੱਥੇ ਹੁਣ ਆਪਦੇ ਡਾਕੂਮੈਂਟ ਨਾਲ ਲੈ ਕੇ ਜਾ ਰਹੇ ਨੇ, ਤਾਂ ਕਿ ਜੇ ਕੋਈ ਪੁਲਿਸ ਜਾਂ ਫੌਜ ਉੱਥੇ ਉਹਨਾਂ ਨੂੰ ਰੋਕਦੀ ਆ, ਆਪਦੇ ਡਾਕੂਮੈਂਟ ਚੈੱਕ ਕਰਵਾ ਸਕਦੇ ਆ। ਇਹ ਉਹੀ ਲੋਕ ਕੱਢੇ ਜਾ ਰਹੇ ਆ ਜੋ ਗੈਰ ਕਾਨੂੰਨੀ ਢੰਗ ਨਾਲ ਜਾ ਕੇ ਉਹਨਾਂ ਨੇ ਕੋਈ ਆਪਦਾ ਉੱਥੇ ਕੇਸ ਅਪਲਾਈ ਨਹੀਂ ਕੀਤਾ, ਚਾਹੇ ਅਸਾਈਲਮ ਨਹੀਂ ਲਾਈ, ਚਾਹੇ ਮੰਨ ਲਓ ਕਈ ਵਾਰ ਹੁੰਦਾ ਵੀ ਮੈਨੂੰ ਇੱਥੇ ਇੰਡੀਆ 'ਚ ਜਾਣ ਤੋਂ ਖਤਰਾ ਸੀ, ਮੈਂ ਸ਼ਰਨਾਰਥੀ ਮੰਨ ਲਓ ਵੀ ਉੱਥੇ ਬਣ ਕੇ ਸਿਟੀਜ਼ਨਸ਼ਿਪ ਲੈਂਦੇ ਆ। ਜਿਨ੍ਹਾਂ ਨੇ ਕੋਈ ਵੀ ਉੱਥੇ ਜਾ ਕੇ ਪੈਂਤਰਾ ਨਹੀਂ ਅਜਮਾਇਆ, ਉਹ ਕੱਢੇ ਜਾ ਰਹੇ ਆ। ਬਾਕੀ ਜਿਨ੍ਹਾਂ ਨੇ ਕਿਸੇ ਨੇ ਮੰਨ ਲਓ ਵੱਖ-ਵੱਖ ਢੰਗਾਂ ਨਾਲ ਆਪਦਾ ਉੱਥੇ ਸਟੇ ਲਾ ਲਿਆ, ਕਾਨੂੰਨੀ ਸਟੇ ਲੈ ਲਿਆ, ਉਹ ਨਹੀਂ ਆ ਰਹੇ। ਉਹਨਾਂ ਬਾਰੇ ਹਜੇ ਨਹੀਂ, ਹਜੇ ਤਾਂ ਜਿਹੜੇ ਦੋ ਨੰਬਰ ਤੇ ਗਏ ਨੇ ਜਾਂ ਜੋ ਕ੍ਰਿਮੀਨਲ ਨੇ, ਉਹਨਾਂ ਨੂੰ ਫੜ ਕੇ ਵਾਪਸ ਭੇਜਿਆ ਜਾ ਰਿਹਾ। ਤੇ ਵੀਰੋ ਆਉਣਗੇ ਆਉਣਗੇ, ਇੰਨਾ ਜ਼ਿਆਦਾ ਡਰ ਦਾ ਔਰ ਪੈਨਿਕ ਮਾਹੌਲ ਨਾ ਕ੍ਰੀਏਟ ਕਰੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।